ਕੀ ਨਾਂ ਵੀਰ ਜੀ ਆਪਣਾ?
ਹਰਚੰਦ ਸਿੰਘ ਜੀ।
ਕਿਹੜਾ ਪਿੰਡ ਹੈ?
ਜੋਧ ਸਿੰਘ ਵਾਲਾ।
ਕੀ ਮਸਲਾ ਜਿਹੜਾ ਟਰੈਕਟਰ ਖੋਇਆ ਗਿਆ?
ਇਹ ਜੀ ਅਸੀਂ ਜਦੋਂ ਪਿੰਡੋਂ ਨਿਕਲੇ ਆ ਤੇ ਇਹ ਪਾਸੇ ਨੂੰ ਮੁੜੇ ਆ ਇੱਧਰ ਖੇਤਾਂ 'ਚ।
ਕੀ ਸੰਦ ਕਿਹੜਾ ਹੈ ਤੁਹਾਡੇ ਕੋਲ?
ਸਾਡੇ ਕੋਲ ਤੂੜੀ ਵਾਲੀ ਮਸ਼ੀਨ ਆ, ਟਰੈਕਟਰ ਆ, ਇੱਕ ਟਰਾਲੀ ਪਾਈ ਸੀ ਮਗਰ ਤੇ ਅਸੀਂ।
ਤੂੜੀ ਬਣਾਉਣਾ ਆਉਂਦਾ ਹੈ?
ਹਾਂਜੀ, ਤੂੜੀ ਬਣਾਉਣ ਆਉਂਦਾ ਹੈ ਕਿਸੇ ਗਾਹਕ ਦੀ।
ਅੱਛਾ।
ਖੇਤ ਵਿੱਚ, ਤੇ ਇਹ ਜਦੋਂ ਕ੍ਰਾਸ ਕਰਨ ਲੱਗੇ ਆ।
ਸੜਕ ਤੋਂ ਕ੍ਰਾਸਿੰਗ ਹੋਣ ਲੱਗੇ?
ਹਾਂ ਹਾਂਜੀ ਹਾਂਜੀ, ਸੜਕ ਤੋਂ।
ਇਹ ਇਹ ਕਿੱਧਰੋਂ ਆਉਂਦਾ ਹੈ ਵਿਅਕਤੀ?
ਇਹ ਜਿਹੜਾ ਇਹ ਵਲਟੋਹੇ ਵਾਲੀ ਸਾਈਡ ਤੋਂ ਆ ਰਿਹਾ ਸੀ।
ਅੱਛਾ।
ਅਸੀਂ ਜੋਧ ਸਿੰਘ ਵਾਲਿਓਂ ਨਿਕਲੇ ਹਾਂ ਪੁਲ ਦੇ ਉੱਪਰ, ਤੇ ਇਹ ਬਾਅਦ ਚੋਂ ਕੋਈ ਸਾਡਾ ਕੋਈ ਗ- ਇਹਨਾਂ ਨਾਲ ਕੋਈ ਨਾ ਹੀ ਉਹਨੂੰ ਜਾਣਦੇ।
ਅੱਛਾ ਜੀ। ਕ੍ਰਾਸ ਕਰ ਗਿਆ ਹੈ?
ਹਾਂ, ਕਰ ਗਿਆ ਸੀ ਜੀ।
ਅੱਛਾ, ਫਿਰ ਕੀ ਹੋਇਆ?
ਹਾਂਜੀ, ਬਾਅਦ ਚੋਂ ਕੋਈ ਇਹਨ- ਇਹਨੇ ਨਾਲੇ ਸਾਡੇ ਡਰਾਈਵਰ ਨੂੰ ਉਦੋਂ ਗਾਲਾਂ ਗੂਲਾਂ ਕੱਢੀਆਂ, ਚੂੜਾ ਚਾੜਾ ਆਖਿਆ, ਤੇ ਡਰਾਈਵਰ ਨੇ ਮੈਨੂੰ ਫੋਨ ਕੀਤਾ ਸੀ ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਚਲੋ ਖੇਤ ਵਿੱਚ ਪਹੁੰਚੋ ਤੇ ਆਪਾਂ ਕੋਈ ਨਹੀਂ, ਜੇ ਕੋਈ ਗੱਲ ਹੋਊਗੀ ਤੇ ਬਾਅਦ ਚ ਹੋ ਜਾਊਗੀ। ਪਰ ਉਹਨਾਂ ਬਾਅਦ ਚੋਂ ਆਣ ਕੇ ਸਾਡੇ ਨਾਲ ਧੱਕਾ ਕੀਤਾ, ਬੰਦੇ ਲਿਆਂਦੇ ਆ, ਪੰਦਰਾਂ ਵੀਹ ਬੰਦੇ ਸੀ, ਨਾਲ ਹਥਿਆਰ ਸੀ ਉਹਨਾਂ ਕੋਲ, ਦਾਤਰ, ਕਿਰਪਾਨਾਂ, ਤਿੰਨ ਚਾਰ ਗੱਡੀਆਂ ਸੀ, ਮੋਟਰਸਾਈਕਲਾਂ ਤੇ ਸੀ।
ਅੱਛਾ ਜੀ।
ਤੇ ਸ- ਸਾਡੇ ਤੋਂ ਉਹਨਾਂ ਟਰੈਕਟਰ ਤੇ ਰੀਪਰ ਖੋਹ ਕੇ ਲੈ ਗਏ ਆ।
ਹੂੰ ਹੂੰ। ਇੱਥੋਂ ਪਹਿਲੀ ਜੋ ਖੋ ਕੇ ਲੈ ਗਿਆ?
ਹਾਂਜੀ, ਖੇਤ ਵਿੱਚੋਂ ਖੋਹ ਕੇ ਲੈ ਗਏ।
ਕੱਟ ਦੇ। ਇਹ
ਸਾਡੇ ਜਿਹੜੇ ਜਿਨ੍ਹਾਂ ਦਾ ਖੇਤ 'ਚ ਬਣਦੀ ਤੂੜੀ, ਉਹ ਵੀ ਇਹ ਗੱਲ ਤੇ।
ਦਰਖਾਸਤ ਦਿੱਤੀ ਕੋਈ ਇਸ ਸੰਬੰਧੀ?
ਹਾਂਜੀ, ਦਿੱਤੀ ਹੈ ਜੀ।
ਕਿਹੜੇ ਕਿੱਥੇ ਦਿੱਤੀ?
ਇਹ ਅਸੀਂ ਘਰਿਆਲੇ ਦਿੱਤੀ ਹੈ ਜੀ।
ਆਈ ਪੁਲਿਸ ਇੱਥੇ?
ਹਾਂਜੀ।
ਕੋਈ ਕਾਰਵਾਈ ਹੋਈ ਹੈ ਅਜੇ ਤੱਕ?
ਨਹੀਂ, ਅਜੇ ਤੱਕ ਕੋਈ ਨਹੀਂ ਹੋਈ।
ਹਾਂਜੀ, ਕੀ ਮੰਗ ਕੀ ਕਰਦੇ ਤੁਸੀਂ?
ਮੰਗ ਅਸੀਂ ਇਹੋ ਆਨੇ ਆ ਕਿ ਸਾਡੇ ਸੰਦ ਜਿਹੜੇ ਵਾਪਸ ਦਿੱਤੇ ਜਾਣ ਤੇ ਜਿਹੜਾ ਕੋਈ ਸਾਡੇ ਨਾਲ ਧੱਕਾ ਹੋਇਆ ਉਹਦੇ ਬਾਰੇ ਸਾਨੂੰ ਕੋਈ ਨਿਆਂ ਦਿੱਤਾ ਜਾਵੇ।
ਆ ਵੀਰ ਜੀ ਆਪਣਾ?
ਹਰਪ੍ਰੀਤ ਸਿੰਘ।
ਕੀ ਮਸਲਾ ਕੀ ਹੈ ਇਹ ਜਿਹੜਾ?
ਇਹ ਜੀ ਇੱਥੇ ਤੂੜੀ ਬਣਾਉਂਦੇ ਸੀ ਤੇ ਉਹ ਮੁੰਡੇ ਆਏ ਆ ਤੇ ਉਹ ਡਰਾਈਵਰ ਤੋਂ ਟਰੈਕਟਰ ਕੁੱਟ ਮਾਰ ਕਰਕੇ ਤੇ ਡਰਾਈਵਰ ਤੋਂ ਟਰੈਕਟਰ ਖੋਹ ਕੇ ਲੈ ਗਏ।
ਕੀ ਮਸਲਾ ਕੀ ਸੀ ਇਹ?
ਇਹ ਤੇ ਇਹਨਾਂ ਦਾ ਪਿੱਛੋਂ ਮਸਲਾ ਜੀ, ਪਤਾ ਨਹੀਂ ਕੋਈ ਰਾਹ ਰੂ ਤੋਂ ਕੋਈ ਰੌਲਾ ਪਿਆ ਇਹਨਾਂ ਦਾ।
ਤੁਹਾਡਾ ਕੀ ਇੱਥੇ ਤੁਸੀਂ ਤੂੜੀ ਤੋੜੀ ਤੁਹਾਡੀ ਬਣਾਉਂਦਾ ਸੀ?
ਹਾਂ, ਤੂੜੀ ਸਾਹਿਬ ਜੀ ਸਾਡੀ ਬਣਾਉਂਦੇ।
ਕਿਹਦਾ ਸੀ ਟਰੈਕਟਰ?
ਟਰੈਕਟਰ ਜੀ ਹਰਚੰਦ ਸਿੰਘ ਦਾ।
ਤੇ ਕਿਸੇ ਨੇ ਛਡਾਇਆ ਛਡੂਇਆ ਨਾ ਕਿ ਕਿ ਲੈ ਕੇ ਘੱਤ?
ਛਡਾਇਆ ਜੀ, ਉਹ ਨਾਲ ਮੁੰਡੇ ਵੀ ਵਾਹਵਾ ਜਾਣੇ ਤੇ ਅਸੀਂ ਦੋ ਤਿੰਨ ਜਾਣੇ ਹੈਗੇ ਸੀ, ਫਿਰ ਅਸੀਂ ਗਾਂਹ ਹੀ ਨਹੀਂ ਹੋਏ ਤੇ ਉਹ ਉਹਨਾਂ ਮੁੰਡੇ ਹਥਿਆਰ ਹੈਗੇ ਉਹਨਾਂ।
ਹਥਿਆਰ ਸੀ ਰਹੀ ਕੋਲ ਉਹਨਾਂ? ਕੀ ਨਾ ਵੀਰ ਜੀ ਆਪਣਾ?
ਦਿਲਬਾਗ ਸਿੰਘ।
ਕਿਹੜਾ ਪਿੰਡ ਹੈ?
ਜੋਤ ਸਿੰਘ ਵਾਲਾ ਜੀ।
ਕੀ ਮਸਲਾ ਸਾਰਾ ਜੀ?
ਇਹ ਮਸਲਾ ਜੀ, ਮੈਂ ਨਾ ਇੱਥੇ ਪੱਠੇ ਵੱਢਣ ਡਿਆ ਹਾਂ ਤੇ ਮੁੰਡੇ ਆਏ ਪੰਦਰਾਂ ਵੀਹ ਤੇ ਉਹਨਾਂ ਕੋਲੇ ਕਾਪੇ, ਦਾਤਰ, ਕਿਰਪਾਨਾਂ, ਹਥਿਆਰ ਸੀ ਇੱਦਾਂ। ਤੇ ਉਹ ਮੁੰਡਿਆਂ ਦੀ ਇਹਨਾਂ ਦੀ ਪਤਾ ਨਹੀਂ ਉੱਥੇ ਤਾਂ ਮੈਨੂੰ ਪਤਾ ਨਹੀਂ ਪਿੱਛੇ ਕੀ ਹੋਇਆ ਵਾ, ਇੱਥੇ ਇਹਨਾਂ ਦੀ ਕਰਕੇ ਕੁੱਟ ਮਾਰ ਤੇ ਇਹਨਾਂ ਦਾ ਟਰੈਕਟਰ ਤੇ ਮਸ਼ੀਨ ਖੋਹ ਗਏ ਤੇ ਉਹ ਮਿੰਟੋ ਮਿੰਟੀ ਗਾਂਹ ਗਏ ਵਿਚਾਰਿਆਂ ਦੇ।
ਹੈਗੇ ਕਿੱਥੋਂ ਦੇ ਬੰਦੇ ਪਤਾ ਕੋਈ?
ਆਹ ਤੇ ਇੱਧਰ ਅਲਗੋਂ ਕੋਠੀ ਵੱਲ ਦੇ ਦੱਸਦੇ ਬੰਦੇ।
ਅੱਛਾ, ਤੇ ਸੰਦ ਵੀ ਉਧਰ ਨੂੰ ਲੈ ਗਏ?
ਇਹ ਸਾ-
ਸੰਦ ਵੀ ਉੱਧਰ ਨੂੰ ਆ, ਸਾਡੀ ਪਈ ਕੱਢਿਆ ਸੰਦ ਇੱਥੋਂ ਚੜਾਇਆ ਵਾ ਆਪਣੀ ਪੈਲੀ ਦੇ ਵਿੱਚ ਦੀ ਨਾ, ਤੇ ਆਹ ਸਾਡੀ ਪਈ ਚੜਾਇਆ ਸੰਦ।
ਹਾਂਜੀ। ਕੋਈ ਦਿੱਤੀ ਦਰਖਾਸਤ ਇਸ ਸੰਬੰਧੀ?
ਦਰਖਾਸਤ ਇਹਦੇ ਵੀਰ ਹੋਣੀਆਂ ਦੇ ਉੱਥੇ ਚੌਂਕੀ ਦਿੱਤੀ ਤੇ ਕੋਈ ਕਾਰਵਾਈ ਨਹੀਂ ਅਜੇ, ਕੋਈ ਇਹਨਾਂ ਵਿਚਾਰਿਆਂ ਦੀ ਕੋਈ ਸੁਣਵਾਈ ਨਹੀਂ ਹੋਣੀ ਹੋਈ।
ਕੀ ਮੰਗ ਕਰਦੇ ਨੇ?
ਮੰਗ ਇਹੋ ਕਰਦੇ ਆ ਵੀ ਇਹਨਾਂ ਦੀ ਸੁਣਵਾਈ ਕੀਤੀ ਜਾਵੇ, ਜੋ ਵੀ ਇਹਨਾਂ ਦਾ ਬਣਦਾ ਹੱਕ ਆ ਉਹ ਦਿੱਤਾ ਜਾਵੇ, ਇਹਨਾਂ ਦੀ ਸੁਣਵਾਈ ਕੀਤੀ ਜਾਵੇ ਵੱਧ ਤੋਂ ਵੱਧ।
ਸਰ, ਇੱਕ ਪਿੰਡ ਜੋਧ ਸਿੰਘ ਵਾਲੇ ਜਿਹੜੀ ਘਟਨਾ ਹੋਈ ਆ, ਹਰਚੰਦ ਸਿੰਘ ਦਾ ਕਹਿਣਾ ਹੈ ਕਿ ਕੋਈ ਰਸਤੇ ਤੋਂ ਲੰਘਣ ਤੋਂ ਕੋਈ ਰ- ਸਾਡਾ ਵਿਵਾਦ ਹੋਇਆ ਸੀ ਤੇ ਕੁਝ ਵਿਅਕਤੀ ਆਏ ਤੇ ਉਹਨਾਂ ਦਾ ਟਰੈਕਟਰ ਤੇ ਤੂੜੀ ਵਾਲੀ ਮਸ਼ੀਨ ਖੋਹ ਕੇ ਲੈ ਗਏ। ਕੀ ਮਾਮਲਾ ਕੀ ਹੈ ਜੀ?
ਮਾਮਲਾ ਇਹਦੇ ਵਿੱਚ ਆਈ, ਮੈਂ ਏਐਸਆਈ ਗੁਰਦੀਪ ਸਿੰਘ, ਚੌਂਕੀ ਘਰਿਆਲਾ। ਇੱਕ ਹਰਚੰਦ ਸਿੰਘ ਸਨ of Kuldeep Singh ਵਾਸੀ ਜੋਧ ਸਿੰਘ ਵਾਲਾ ਵੱਲੋਂ ਦਰਖਾਸਤ ਆਈ ਆ। ਮੌਕਾ ਵੇਖਿਆ ਗਿਆ, ਦੋਨਾਂ ਧਿਰਾਂ ਨੂੰ ਟਾਈਮ ਦਿੱਤਾ, ਜੋ ਵੀ ਗੱਲ ਸਾਹਮਣੇ ਆਉਂਦੀ ਉਹਦੇ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਊ।
ਇਹ ਟਰੈਕਟਰ ਖੋਇਆ ਗਿਆ ਵਾ ਕਿ ਉਸ ਤਰ੍ਹਾਂ ਹੀ ਕੋਈ ਇਹਨਾਂ ਦਾ ਵਿਵਾਦ ਹੋਇਆ?
ਟਰੈਕਟਰ ਜਿਹੜਾ ਹਾਲ ਦੀ ਘੜੀ ਇਹ ਚੌਂਕੀ ਅਲਗੋਂ ਕੋਠੀ ਲੱਗਾ ਵਾ। ਬਾਕੀ ਦੋਨਾਂ ਤਰ੍ਹਾਂ ਦੀ ਗੱਲਬਾਤ ਸੁਣ ਕੇ ਜੋ ਵੀ ਗੱਲ ਕੋਈ ਸਾਹਮਣੇ ਆਉਂਦੀ ਉਹਦੇ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਊ।